ਕੀ ਹਾਲ ਆ ਬਾਈ ਕੋਰਾ? ਕਿਵੇਂ ਨਾਰਾਜ਼ ਹੋਇਆ ਬੈਠਾ, ਕੀ ਗੱਲ ਹੋ ਗਈ?
ਬਾਈ ਕੀ ਦੱਸਾਂ ਯਾਰ ਤੈਨੂੰ।
ਕੀ ਹੋ ਗਿਆ?
ਭੈਣ ਚੋ ਸਰਕਾਰੀ ਸਕੂਲ ਵਾਲਿਆਂ ਨੇ ਆਨਲਾਈਨ ਪੜ੍ਹਾਈ ਕਰਤੀ, ਜਵਾਕ ਹੁਣ ਫੋਨ ਮੰਗਦੇ ਨੇ।
ਹਾਂ, ਅੱਛਾ,
ਤੇ ਰਾਤ ਮੈਥੋਂ ਛਿੱਤਰ ਪਰੇਡ ਹੋ ਗਈ ਉਹਨਾਂ ਤੇ।
ਠੀਕ ਆ। ਇਹਦਾ ਯਾਰ ਬਾਈ ਹੁਣ ਦੇਖ ਲਾ, ਹੁਣ ਨਾ ਖਰਚੇ ਤਾਂ ਸਾਨੂੰ ਵੀ ਪਤਾ ਹੀ ਆ, ਹੁਣ ਸਰਕਾਰੀ ਸਕੂਲਾਂ 'ਚ ਹੀ ਅਸੀਂ ਪੜ੍ਹੇ ਆ, ਹੁਣ ਪਹਿਲਾਂ ਤਾਂ ਹੈ ਨਹੀਂ ਸੀ ਖਰਚੇ, ਹੁਣ ਖਰਚੇ ਇੰਨੇ ਵਧਾ ਰਹੇ ਨੇ, ਜੀ ਕਰਦਾ ਜਵਾਕਾਂ ਨੂੰ ਹਟਾ ਹੀ ਦਈਏ ਸਕੂਲਾਂ 'ਚੋਂ।
ਬਾਈ ਬਹੁਤ ਦੁਖੀ ਹੋਇਆ ਪਿਆ ਮੈਂ ਤਾਂ ਆਪ, ਬਹੁਤ ਹੀ ਜ਼ਿਆਦਾ ਦੁਖੀ, ਤੈਨੂੰ ਦੱਸ ਨਹੀਂ ਸਕਦਾ ਵੀ ਰਾਤ ਮੈਥੋਂ ਕੁੱਟੇ ਵੀ ਗਏ ਜਵਾਕ ਤੇ ਬਹੁਤ ਹੀ ਨ ਮਨ ਦੁਖੀ ਆ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਠੀਕ ਆ ਬਾਈ।
ਹੋਰ ਬਾਈ ਕੀ ਹਾਲ ਚਾਲ ਨੇ?
ਕੀ ਹਾਲ ਨੇ ਬਾਈ, ਹੋ ਠੀਕ ਹੋ ਜੀ?
ਵਧੀਆ ਵੀਰੇ, ਹੋਰ ਕਿਵੇਂ ਕਿਵੇਂ ਨਾਰਾਜ਼ ਜਿਹੇ ਬੈਠੇ ਹੋ?
ਬਾਈ ਠੀਕ ਆ।
ਉਹ ਬਾਈ ਯਾਰ ਕੌਰਾ ਘਰੇ ਲੜ ਪਿਆ ਭਰਾ, ਸਰਕਾਰੀ ਸਕੂਲਾਂ ਵਾਲੀ ਗੱਲ, ਬਸ ਖਰਚੇ ਕਰਾ ਰਹੇ ਨੇ।
ਮੈਂ ਤੁਹਾਡੀ ਗੱਲ ਤੇ ਖੜਾ ਸਭ ਕੁਝ ਸੁਣੀ ਜਾਂਦਾ ਸੀ, ਮੈਨੂੰ ਸਭ ਕੁਝ ਲੱਗ ਗਿਆ ਪਤਾ।
ਠੀਕ
ਆਪਾਂ ਇਹਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਬਾਈ, ਵੀ ਜਿਵੇਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਤਾਂ ਕਰਵਾਉਂਦੇ ਨੇ ਪਰ ਆਨਲਾਈਨ।
ਸਹੀ ਆ ਬਾਈ, ਸਹੀ ਆ।
ਇੱਕ ਬਾਈ ਗਰੀਬ ਬੰਦੇ ਦੀ ਤਿੰਨ ਚਾਰ ਸੌ ਰੁਪਏ ਦਿਹਾੜੀ ਆ, ਤੁਸੀਂ ਦੱਸੋ ਵੀ ਉਹ ਫੋਨ ਲੈ ਕੇ ਦੇ ਸਕਦਾ ਗਾ?
ਨਹੀਂ ਬਾਈ, ਨਹੀਂ ਬਾਈ, ਆਹ ਬਾਈ ਦਾ ਉਹੀ ਹਾਲ ਆ, ਖਰਚੇ ਨਹੀਂ ਤੁਰ ਰਿਹਾ।
ਖਰਚਾ ਨਹੀਂ ਤੁਰਦਾ ਬਾਈ। ਉਹ ਹਰੇਕ ਘਰੇ ਲੜਾਈ ਆ ਬਾਈ ਅੱਜ ਇਹ ਗੱਲ 'ਚ, ਹਰੇਕ ਘਰੇ।
ਹੂੰ
ਹੁਣ ਤੁਸੀਂ ਐਂ ਮੰਨ ਲਓ ਵੀ ਜੇ ਪ੍ਰਾਈਵੇਟ ਤੇ ਸਰਕਾਰੀ ਦਾ ਆਪਾਂ ਖਰਚਾ ਲਾਈਏ, ਇੱਕ ਬਰਾਬਰ ਜਾਂਦਾ।
ਇੱਕ ਬਰਾਬਰ ਆ ਬਾਈ, ਇੱਕ ਬਰਾਬਰ ਆ।
ਪ੍ਰਾਈਵੇਟ ਦੇ ਵਿੱਚ ਆਏ ਆ ਵੀ ਉਹ ਆਪਣੀ ਜਿਹੜੀ ਪੰਜਾਬੀ ਮਾਂ ਬੋਲੀ ਆ ਉਹਦੇ ਨਾਲ ਉਹ ਤੋੜਦੇ ਜਾਂਦੇ ਆ।
ਤੋੜਦੇ ਜਾਂਦੇ ਆ ਬਾਈ।
ਆਪਾਂ ਇਸ ਕਰਕੇ ਸਰਕਾਰੀ 'ਚ ਪੜ੍ਹਾ ਰਹੇ ਹਾਂਗੇ ਵੀ ਆਪਣੇ ਬੱਚੇ ਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨਾ, ਠੀਕ ਆ।
ਹੂੰ
ਪਰ ਆਪਾਂ ਪੜ੍ਹਾਈ ਤੋਂ ਬੱਚਿਆਂ ਨੂੰ ਹਟਾ ਵੀ ਨਹੀਂ ਸਕਦੇ,
ਸਹੀ ਆ ਬਾਈ, ਹਟਾ ਪੜਾਉਣੇ ਪੈਣੇ ਆ ਬਾਈ।
ਪੜ੍ਹਾਉਣੇ ਹੀ ਪੈਣਗੇ, ਕਿਉਂਕਿ ਤੁਸੀਂ ਦੇਖੋ ਜੇ ਆਪਾਂ ਬੱਚਿਆਂ ਨੂੰ ਪੜ੍ਹਾਉਣੋਂ ਹਟਾ ਦਈਏ, ਨਸ਼ੇ 'ਚ ਪੈਣਗੇ, ਲੜਾਈਆਂ ਝਗੜੇ, ਹੋਰ ਪਤਾ ਨਹੀਂ ਕਿੰਨੇ ਗਲਤ ਕੰਮ ਕਰਨਗੇ, ਹੈ ਨਾ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਹੂੰ
ਤੇ ਬਾਕੀ ਆਪਣੀ ਸਰਕਾਰਾਂ ਮਾੜੀ ਨੇ ਬਾਈ, ਕੀ ਕਰਨ।
ਬਾਈ ਸਰਕਾਰਾਂ ਹੀ ਮਾੜੀਆਂ ਨੇ ਯਾਰ।
ਆਪਾਂ ਸਕੂਲ ਨੂੰ ਨਹੀਂ ਮਾੜਾ ਕਹਿੰਦੇ, ਟੀਚਰ, ਸਰਕਾਰਾਂ, ਕਿਉਂ ਸਰਕਾਰ ਟੀਚਰਾਂ ਕੰਨੀ ਧਿਆਨ ਨਹੀਂ ਦਿੰਦੀ, ਟੀਚਰ ਬੱਚਿਆਂ ਕੰਨੀ ਧਿਆਨ ਨਹੀਂ ਦਿੰਦੇ।
ਹੂੰ ਹੂੰ, ਸਹੀ ਆ ਜੀ ਬਾਈ, ਬੱਚਿਆਂ ਕੰਨੀ ਧਿਆਨ ਦਿੰਦੇ
ਉਹਨਾਂ ਨੇ ਬਸ ਇੱਕ ਵਾਰੀ ਆਨਲਾਈਨ ਕੰਮ ਪਾਤਾ, ਕਰ ਲਓ।
ਬਸ ਕਰ ਲਓ।
ਕਿੱਥੋਂ ਕਰਨਗੇ ਗਰੀਬ ਬੰਦਾ, ਕਿੱਥੋਂ ਬਾਈ ਪੈਸੇ ਲਿਆਊ?
ਕਿੱਥੋਂ ਬਾਈ, ਕਿੱਥੋਂ ਕਰ ਲਓ।
ਅਸੀਂ ਗੱਲ ਨਾਲ ਤੁਹਾਡੇ ਨਾਲ ਬਾਈ ਸਹਿਮਤ ਹਾਂ ਬਿਲਕੁਲ, ਪਰ ਤੁਸੀਂ ਬੱਚੇ ਨਹੀਂ ਸਕੂਲ 'ਚੋਂ ਹਟਾਉਣੇ।
ਹੂੰ ਹੂੰ ਬੱਚੇ ਦਾ ਨੂੰ ਕਿਆ।
ਬਾਈ ਹੋਰ ਕਰੀਏ ਤਾਂ ਕੀ ਕਰੀਏ, ਬੱਚੇ ਨਹੀਂ ਹਟਾਵਾਂਗੇ ਹੋਰ।
ਮੈਂ ਤੁਹਾਨੂੰ ਨਹੀਂ, ਬੱਚਿਆਂ ਨੂੰ ਹਟਾਉਣਾ ਨਹੀਂ, ਕੋਈ ਗੱਲ ਨਹੀਂ।
ਦੇਖੋ ਘਰ ਦਾ ਖਰਚਾ ਹੀ ਬਹੁਤ ਔਖਾ ਚੱਲਦਾ, ਇੱਕ ਦਿਹਾੜੀ ਨਾਲ ਟਾਈਮ ਪਾਸ ਹੀ ਮਸਾਂ ਹੁੰਦਾ ਘਰ ਦਾ ਜੀ।
ਇਹ ਤਾਂ ਗੱਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਟਾਈਮ ਪਾਸ ਮਸਾਂ ਹੁੰਦਾ ਬਾਈ। ਤੁਸੀਂ ਐਂ ਵੀ ਦੇਖ ਕੇ ਚੱਲੋ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਐਡੇ ਐਡੇ ਮਤਲਬ ਮੁਲਾਜ਼ਮ ਲੱਗੇ ਨੇ, ਮਨਮੋਹਨ ਸਿੰਘ ਵਰਗੇ ਸਭ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਮੁਲਾਜ਼ਮ ਲੱਗੇ ਨੇ, ਠੀਕ ਆ। ਜੇ ਹੁਣ ਆਪਾਂ ਦੇਖੀਏ ਵੀ ਪ੍ਰਾਈਵੇਟ ਸਕੂਲਾਂ 'ਚ ਲਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਾਂਗੇ, ਉੱਥੇ ਵੀ ਨਹੀਂ ਪੜ੍ਹਾ ਸਕਦੇ ਆਪਾਂ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਆਪਾਂ, ਠੀਕ ਆ। ਸਰਕਾਰੀ ਸਕੂਲਾਂ ਵਿੱਚ ਪੜ੍ਹਾਓ, ਚਲੋ ਕੋਈ ਗੱਲ ਨਹੀਂ, ਕਦੇ ਦਾ ਨਾ ਕਦੇ ਤਾਂ ਉੱਠਣਗੇ।
ਸਹੀ ਆ ਬਾਈ।
ਤੇ ਕੋਈ ਗੱਲ ਨਹੀਂ, ਤੁਸੀਂ ਮਾੜੀ ਮੋਟੀ ਹੈਲਪ ਹੋਈ ਫੋਨ ਫਾਨ ਲੈ ਕੇ ਦੇ ਦਿਆਂਗੇ ਤੁਹਾਨੂੰ ਬੱਚਿਆਂ ਨੂੰ, ਠੀਕ ਆ। ਤੁਸੀਂ ਬੱਚਿਆਂ ਨੂੰ ਪੜ੍ਹਾਓ ਸਰਕਾਰੀ ਸਕੂਲ 'ਚ।
ਹੋਰ ਬਾਈ, ਬੱਚਿਆਂ ਨੂੰ ਪੜ੍ਹਾ ਤੂੰ।
ਠੀਕ ਆ, ਠੀਕ ਆ ਬਾਈ, ਧੰਨਵਾਦ।
ਹਾਂ, ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਠੀਕ
ਹਾਂ
ਤੇ ਹਿੰਮਤ ਰੱਖੋ, ਮਿਹਨਤ ਕਰੋ, ਹਨਾ। ਬਾਕੀ ਪਰਮਾਤਮਾ ਦੇ ਹੱਥ ਵੱਸ ਹੈਗਾ।
ਠੀਕ
ਸਹੀ ਗੱਲ ਆ ਬਾਈ।
ਤੇ ਬਾਈ ਬਣ ਕੇ ਤੁਸੀਂ ਲੜਾਈ ਝਗੜੇ ਛੱਡੋ, ਬੱਚਿਆਂ ਨੂੰ ਪੜ੍ਹਾਓ, ਠੀਕ ਆ ਵੀਰੇ।
ਠੀਕ ਠੀਕ।
ਹੂੰ ਹਾਂਜੀ ਹਾਂਜੀ ਬਾਈ, ਮੈਂ ਤਾਂ ਬਾਈ ਨੂੰ ਕਹਿਣਾ ਬੱਚਿਆਂ ਨੂੰ ਪੜ੍ਹਾ ਤੂੰ, ਕੋਈ ਗੱਲ ਨਹੀਂ, ਹੈਲਪ ਕਰਾਂਗੇ ਤੇਰੀ।
ਹਾਂ, ਹੈਲਪ ਕਰਾਂਗੇ ਵੀਰੇ, ਕੋਈ ਗੱਲ ਨਹੀਂ। ਤੇ ਪੜ੍ਹਾਉਣਾ ਪਰ ਸਰਕਾਰੀ 'ਚ ਆ, ਕਿਉਂਕਿ ਪ੍ਰਾਈਵੇਟ ਵਾਲੇ ਨੂੰ ਅੱਜ ਕੱਲ੍ਹ ਪੰਜਾਬੀ ਬਿਲਕੁਲ ਨਹੀਂ ਆਉਂਦੀ, ਆਉਂਦੀ ਨਹੀਂ।
ਹੂੰ ਨਹੀਂ ਆਉਂਦੀ ਬਾਈ, ਨਹੀਂ ਆਉਂਦੀ।
ਹਾਂ, ਆਪਾਂ ਨੂੰ ਸਰਕਾਰੀ ਤੇ ਮਤਲਬ ਪੰਜਾਬੀ ਨਾਲ ਬੱਚਿਆਂ ਨੂੰ ਜੋੜਨਾ, ਪੰਜਾਬੀ ਮਾਂ ਬੋਲੀ ਨਾਲ ਜੋੜਨਾ ਗਾ, ਹੈ ਨਾ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਸਕੂਲ 'ਚ ਹੀ ਪੜ੍ਹਾਓ।
ਚਲੋ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਸਾਡੀ ਵੀਡੀਓ ਕਿਵੇਂ ਲੱਗੀ, ਇੱਕ ਵਾਰੀ ਸਾਨੂੰ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ। ਤੇ ਬਾਈ ਥੋੜਾ ਜਿਹਾ ਐਕਸਾਈਟਡ ਹੋ ਗਿਆ ਸੀਗਾ, ਬੱਚੇ ਬੁੱਚੇ ਖੜਕਾਤੇ ਰਾਤ, ਸੱਚੀ ਮੁੱਚੀ ਖੜਕਾਤੇ ਬਾਈ। ਤੇ ਬਾਕੀ ਬਾਈ ਆਪਣੇ ਜਿਹੜਾ ਜਿਵੇਂ ਵੀ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੱਲਦਾ ਨਾ ਵੀ ਸਕੂਲ ਦੇ ਵਿੱਚ ਮੋਬਾਈਲਾਂ ਦੇ ਆਨਲਾਈਨ ਕੰਮ ਪਾ ਦਿੰਦੇ ਨੇ। ਹੁਣ ਇੱਕ ਗਰੀਬ ਬੰਦਾ ਬਾਈ ਕਿੱਥੋਂ ਮੋਬਾਈਲ ਲੈ ਕੇ ਦੇ, ਇੱਕ ਮਸਾਂ ਇੱਕ ਮਸਾਂ ਲੈਂਦਾ ਕਿਸ਼ਤਾਂ ਤੇ, ਉਹ ਵੀ ਅੱਜ ਕੱਲ੍ਹ ਸਾਰਾ ਕੰਮ ਫੋਨਾਂ 'ਤੇ ਆ। ਬੰਦੇ ਨੂੰ ਦਿਹਾੜੀ ਜਾਣਾ ਤਾਂ ਫੋਨ ਕਰਨਾ, ਕਿੱਥੋਂ ਵਾਰ-ਵਾਰ ਫੋਨ ਲਵੇ, ਹਨਾ? ਤੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਮਤਲਬ ਟੀਚਰਾਂ ਨੂੰ ਤੁਸੀਂ ਕੰਮ ਦਵੋ, ਮੋਬਾਈਲਾਂ ਤੇ ਨਾ ਪਾਓ, ਕਿਉਂ ਗਰੀਬ ਬੰਦਾ ਕਦੇ ਨਹੀਂ ਪੜਾਉਣਾ ਜੇ ਮਤਲਬ ਆਹੀ ਹਾਲਾਤ ਰਹੇ। ਕਿਉਂ ਜੀ?
ਸਹੀ ਆ ਬਾਈ, ਸਹੀ ਗੱਲ ਹੈ।
ਚਲੋ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।